ਸਤਿ ਸ਼੍ਰੀ ਅਕਾਲ, ਹਰੇ ਕ੍ਰਿਸ਼ਨਾ ਮੇਰੇ ਸਾਰੇ ਵੀਰ ਭੈਣ ਭਰਾਵਾਂ ਨੂੰ ਤੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਅੱਜ ਇੱਕ ਹੋਰ ਨਵਾਂ ਦਿਨ ਤੇ ਇੱਕ ਹੋਰ ਨਵੀਂ ਜਰਨੀ ਸ਼ੁਰੂ ਕਰਦੇ ਹਾਂ। ਸਾਹਮਣੇ ਮੇਰੇ ਤੁਸੀਂ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਸਿੰਘ ਸਭਾ ਰੁਦਰਪੁਰ ਸਾਹਿਬ ਜੀ ਦੇ। ਤੇ ਟਾਈਮ ਸਵੇਰੇ ਨੌ ਸਾਢੇ ਨੌ ਵਜੇ ਦਾ ਹੋ ਗਿਆ। ਧੁੱਪ ਪੂਰੀ ਖਿਲੀ ਖਿਲੀ ਹੈ ਤੇ ਵਧੀਆ ਧੁੱਪ ਚੜੀ ਹੋਈ ਹੈ। ਪਿੱਛੇ ਜੇ ਆਪਾਂ ਬਰਸਾਤਾਂ ਦੇ ਵਿੱਚ ਆ ਰਹੇ ਸੀ ਤੇ ਇਦਾਂ ਦੀ ਧੁੱਪ ਨਹੀਂ ਮਿਲ ਰਹੀ ਸੀ ਕੁਝ ਕੁ ਦਿਨਾਂ ਤੋਂ, ਤੇ ਪਰ ਅੱਜ ਜਿਹੜੀ ਧੁੱਪ ਹੈ ਉਹ ਬਹੁਤ ਹੀ ਵਧੀਆ ਲੱਗ ਰਹੀ ਹੈ। ਤੇ ਦਰਸ਼ਨ ਕਰੋ ਗੁਰਦੁਆਰਾ ਸ਼੍ਰੀ ਰੁਦਰਪੁਰ ਸਿੰਘ ਸਭਾ ਗੁਰਦੁਆਰਾ ਸਾਹਿਬ ਜੀ ਦੇ। ਤੇ ਇੱਧਰਲੇ ਬੰਨੇ ਜਿਹੜਾ ਹੋ ਜਾਂਦਾ ਆਪਣਾ ਸ਼ਹਿਰ ਹੈਗਾ ਸਾਰਾ ਰੁਦਰਪੁਰ ਦਾ। ਬਿੱਟੂ ਹਰਪਾਲ ਗਏ ਹੋਏ ਨੇ ਕੋਈ ਕੰਮ ਜ਼ਰੂਰੀ ਬਾਹਰ, ਹੁਣੇ ਗਏ ਨੇ, ਪੰਜ ਸੱਤ ਮਿੰਟ ਹੋਏ ਨੇ। ਤੇ ਅਸੀਂ ਵੀ ਨਹਾ ਧੋ ਕੇ ਬਿਲਕੁਲ ਰੈਡੀ ਸ਼ੈਡੀ ਹੋ ਗਏ ਆ। ਤੇ ਹੁਣ ਜਿਹੜਾ ਹੈਗਾ ਆਪਣਾ ਅੱਜ ਦਾ ਜਿਹੜਾ ਸਫ਼ਰ ਹੋਣ ਵਾਲਾ, ਬਹੁਤ ਹੀ ਘੱਟ ਸਫ਼ਰ ਹੈ, ਪੰਦਰਾਂ ਕਿਲੋਮੀਟਰ ਦਾ। ਉਹ ਜੇ ਆਪਾਂ ਗੱਲ ਕਰੀਏ, ਆਪਾਂ ਜਾ ਰਹੇ ਹਾਂ ਵਰਿੰਦਾਵਨ, ਤੇ ਵਰਿੰਦਾਵਨ ਤੋਂ ਪਹਿਲੇ ਅਸੀਂ ਜਾਵਾਂਗੇ ਬਰੇਲੀ, ਤੇ ਬਰੇਲੀ ਦੇ ਸਾਰੇ ਦਰਸ਼ਨ ਕਰਾਵਾਂਗੇ ਗੁਰੂ ਘਰਾਂ ਦੇ, ਜਿੰਨੇ ਵੀ ਗੁਰੂ ਘਰ ਨੇ ਬਰੇਲੀ ਦੇ ਵਿੱਚ, ਉਹ ਦਰਸ਼ਨ ਕਰਾਉਣ ਤੋਂ ਬਾਅਦ ਅਸੀਂ ਮੇਨ ਜਾਵਾਂਗੇ ਵਰਿੰਦਾਵਨ, ਤੇ ਵਰਿੰਦਾਵਨ ਦੇ ਵਿੱਚ ਗੁਰੂ ਘਰ ਹੈ, ਮਥੁਰਾ ਗੁਰੂ ਘਰ ਹੈ, ਉਹ ਦਿਖਾਵਾਂਗੇ। ਤੇ ਨਾਲ ਹੋਰ ਮੰਦਿਰ ਨੇ ਰਾਧਾ ਕ੍ਰਿਸ਼ਨ ਦੇ ਬਿਲੋਂਗਸ ਦੇ ਨਾਲ ਟੈਂਪਲ ਨੇ, ਉਹ ਸਾਰੇ ਕਵਰ ਅਪ ਕਰਾਂਗੇ। ਤੇ ਉਸ ਤੋਂ ਬਾਅਦ ਅਸੀਂ ਫਿਰ ਵਗ ਜਾਂਗੇ ਗਵਾਲੀਅਰ ਕੰਨੀ। ਤੇ ਬਣੇ ਰਹੋ ਵਲੋਗ ਦੇ ਨਾਲ। ਜੇ ਵਲੋਗ ਵਧੀਆ ਲੱਗ ਰਹੇ ਹੋਣਗੇ ਤਾਂ ਪਲੀਜ਼ ਲਾਈਕ ਕਰ ਦਿਓ। ਤੇ ਜਿਹੜਾ ਮੈਂ ਥੋੜਾ ਬਹੁਤ ਵਿੱਚ ਟਵਿਸਟ ਜਾਂ ਪਾਨਾ ਵਾਂ, ਥੋੜਾ ਐਡੀਟਿੰਗ ਵਗੈਰਾ ਕਰਦਾ ਵਾਂ, ਜੇ ਕੋਈ ਉਦਾਂ ਦੀ ਚੀਜ਼ ਵਧੀਆ ਲੱਗਦੀ ਹੈ ਤਾਂ ਜਰੂਰ ਥੋੜਾ ਸੁਝਾਅ ਦਿਆ ਕਰਿਓ ਕਿ ਹੋਰ ਕੀ ਐਡ ਕਰੀਏ, ਆਪਾਂ ਉਹ ਐਡ ਹੋਰ ਕਰਕੇ ਹੋਰ ਵਧੀਆ ਕੰਮ ਕਰਦਿਆ ਕਰਾਂਗੇ। ਬਣੇ ਰਹੋ ਵਲੋਗ ਦੇ ਨਾਲ। ਮਿਲਦੇ ਹਾਂ ਹੁਣ ਸਾਈਕਲ ਤੇ ਜਾ ਕੇ, ਤੇ ਆਪਾਂ ਪੰਦਰਾਂ ਕਿਲੋਮੀਟਰ ਦੀ ਵਾਟ ਕੱਢਣੀ ਹੈ। ਇਹ ਸੀ ਆਪਣਾ ਰਾਤ ਦਾ ਸਟੇ। ਤੇ ਕੀ ਹਾਲ ਆ ਸੰਦੀਪ? ਤੇ ਸਵੇਰ ਦੀ ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਅੱਜ ਜੀ।
ਤੇ ਬਿੱਟੂ ਹਰਪਾਲ ਗਏ ਹੋਏ ਨੇ, ਉਹਨਾਂ ਦਾ ਇੰਤਜ਼ਾਰ ਕਰਦੇ ਹਾਂ, ਫਿਰ ਮਿਲਦੇ ਹਾਂ ਜੀ। ਇਹ ਰਾਤ ਦਾ ਸਟੇ ਸੀ ਤੇ ਮੱਛਰ ਖਾ ਗਏ ਸੀ ਰਾਤ ਨੂੰ, ਹਨਾ?
ਮੈਂ ਛੇ ਵਜੇ ਸੁੱਤਾ ਤੜਕੇ।
ਹਾਂ, ਮੈਂ ਵੀ ਇੰਨੇ ਕੁ ਵਜੇ ਸੁੱਤਾ, ਸਾਢੇ ਚਾਰ ਪੰਜ ਵਜੇ ਵੀਡੀਓ ਅਪਲੋਡ ਕਰਕੇ।
ਵੀਡੀਓ ਮੇਰੇ ਵਾਲੀ ਸੇਵ ਨਹੀਂ ਹੋਈ ਪਹਿਲਾਂ ਤਾਂ, ਫਿਰ ਡਾਟਾ ਕਲੀਅਰ ਕਰਨਾ ਪਿਆ, ਹੁਣ ਵੀ ਆ ਪ੍ਰੋਸੈਸਿੰਗ ਜੀ ਚ।
ਅੱਛਾ ਅੱਛਾ, ਹਾਂ ਚੱਲ ਧਿਆਨ ਨਾਲ ਧਿਆਨ ਨਾਲ, ਬਾਬਾ ਭਲੀ ਕਰੇ, ਛੇਤੀ ਛੇਤੀ ਨਵਾਂ ਫੋਨ ਆਊ ਤੇਰੇ ਕੋਲ। ਤੇ ਬਣੇ ਰਹੋ ਵਲੋਗ ਦੇ ਨਾਲ। ਹੁਣ ਅਸੀਂ ਚੱਲੇ ਹਾਂ ਜੀ, ਇੱਥੇ ਇੱਕ ਮੰਦਿਰ ਹੈਗਾ ਆਪਣਾ ISKCON International Society for Krishna Consciousness ਵਾਲਿਆਂ ਦਾ, ਹਰੇ ਰਾਮਾ ਹਰੇ ਕ੍ਰਿਸ਼ਨਾ ਵਾਲੇ ਅਗਰ ਬੇਸਿਕਲੀ ਗੱਲ ਕਰੀਏ ਉਹਨਾਂ ਦਾ, ਤੇ ਉੱਥੇ ਜਾ ਰਹੇ ਹਾਂ। ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਮੰਦਿਰ ਦੇ। ਚਲੋ ਚਲੀਏ। ਲੰਗਰ ਪਾਣੀ ਹਲੇ ਤੱਕ ਛਕਿਆ ਨਹੀਂ, ਇੱਥੇ ਫਤਿਹ ਹੋ ਗਿਆ ਕੰਮ ਤੇ ਅੱਗੇ ਜਾ ਰਹੇ ਹਾਂ ਹੁਣ ਮੰਦਰੋਂ ਕੁਛ ਛਕ ਲਾਂਗੇ। ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਰੁਦਰਪੁਰ। ਤੇ ਰਾਤ ਅੱਜ ਇੱਥੇ ਅਸੀਂ ਹਾਲ 'ਚ ਹੀ ਪੈ ਗਏ ਸੀ ਤੇ ਥੋੜਾ ਜਿਹਾ ਮੱਛਰਾਂ ਤੋਂ ਤੰਗ ਹੋਏ, ਲੇਕਿਨ ਕੋਈ ਚੱਕਰ ਨਹੀਂ ਸੀ। ਹੁਣ ਮੱਛਰ ਵੀ ਨਹੀਂ ਇੰਨਾ ਕੁਝ ਕਹਿੰਦੇ। ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰੁਦਰਪੁਰ ਜੀ ਦੇ। ਸੰਦੀਪ ਆਪਣਾ ਅੰਦਰ ਹੈ, ਬਿੱਟੂ ਤੇ ਹਰਪਾਲ ਥੋੜਾ ਬਾਹਰ ਕੰਮ ਗਏ ਹੋਏ ਨੇ ਸਵੇਰ ਦੇ, ਤੇ ਅਸੀਂ ਹੁਣ ਚੱਲੇ ਆ ਇਸਕੋਨ ਮੰਦਿਰ। ਚਲੋ ਜੀ, ਜਾ ਕੇ ਮੰਦਿਰ ਵੀ ਦਿਖਾਉਂਦੇ ਹਾਂ। ਰੁਦਰਪੁਰ ਚ ਕਹਿੰਦੇ ਕਾਫੀ ਵੱਡਾ ਮੰਦਿਰ ਹੈਗਾ, ਪਤਾ ਨਹੀਂ ਹੁਣ ਦੇਖੋ ਕਿੰਨਾ ਵੱਡਾ ਮੰਦਿਰ ਹੈ। ਮੰਦਿਰ ਚਲੋ ਛੋਟਾ ਵੱਡਾ ਦਾ ਕੀ ਹੈ ਜੀ, ਪਰ ਜਾ ਕੇ ਇੱਕ ਵਾਰੀ ਦੇਖਦੇ ਹਾਂ ਜੀ। ਸਵੇਰੇ ਸਵੇਰੇ ਪੈਦਲ ਤੁਰ ਰਹੇ ਹਾਂ ਤੇ ਤਿਆਰੀ ਹੈ ਇਸਕੋਨ ਟੈਂਪਲ ਜਾਣ ਦੀ ਰੁਦਰਪੁਰ, ਤੇ ਉੱਥੇ ਜਾ ਕੇ ਮੱਥਾ ਮੁੱਥਾ ਟੇਕਦੇ ਹਾਂ ਤੇ ਫਿਰ ਤੁਹਾਨੂੰ ਵੀ ਦਿਖਾਉਂਦੇ ਹਾਂ ਇਸਕੋਨ ਟੈਂਪਲ ਰੁਦਰਪੁਰ। ਜਗਨਨਾਥ ਜੀ ਦਾ ਮੰਦਿਰ ਹੈ, ਜਗਨਨਾਥ, ਬਲਦੇਵ ਤੇ ਸੁਭਦਰਾ ਮਾਂ। ਦੇਖਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਬਣੇ ਰਹੋ ਵਲੌਗ ਦੇ ਨਾਲ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਭਾਵੇਂ ਏ ਬੀ ਸੀ, ਭਾਵੇਂ ਊੜਾ ਐੜਾ ਈੜੀ, ਭਾਵੇਂ ਅ ਸੇ ਗਿਆ, ਕੁਝ ਵੀ ਕਰ ਦਿਓ, ਪਰ ਕਰ ਦਿਓ। ਸ਼੍ਰੀ ਪੰਚਮੁਖੀ ਹਨੂਮਾਨ ਮੰਦਿਰ, ਬਾਲਾ ਜੀ ਮੰਦਿਰ, ਇਹ ਵੀ ਇੱਕ ਬਹੁਤ ਸੋਹਣਾ ਮੰਦਿਰ ਹੈ ਜੀ। ਵਾਹ ਜੀ ਵਾਹ। ਆਟੋ 'ਚ ਬਹਿ ਗਏ ਆ ਤੇ ਆਪਣਾ ਸਫ਼ਰ ਜਿਹੜਾ ਹੈਗਾ ਸ਼ੁਰੂ ਹੋ ਗਿਆ। ਡਿਬਡਿਬਾ ਰੋਡ ਤੇ ਪੈਂਦਾ ਹੈਗਾ ਇਹ ਰੁਦਰਪੁਰ ਦੇ ਵਿੱਚ ਜਿਹੜਾ ਇਸਕੋਨ ਹੈ, ਜਗਨਨਾਥ ਜੀ ਟੈਂਪਲ। ਬਣੇ ਰਹੋ ਬਲੌਗ ਦੇ ਨਾਲ ਤੇ ਮੰਦਿਰ ਹੁਣ ਤੁਹਾਨੂੰ ਦਿਖਾਉਂਦੇ ਆ ਜੀ। ਇਹ ਹੈ ਜੀ ਗ੍ਰੀਨ ਪਾਰਕ ਕਲੋਨੀ ਤੇ ਇਸਕੋਨ ਟੈਂਪਲ ਦੇ ਅੰਦਰ ਹੀ ਹੈ। ਪਹਿਲੀ ਵਾਰ ਦੇਖ ਰਹੇ ਹਾਂ ਕਿ ਕਲੋਨੀ ਦੇ ਵਿੱਚ ਹੈ ਜੀ ਮੰਦਿਰ, ਮੈਂ ਤਾਂ ਪਹਿਲੀ ਵਾਰ ਦੇਖਿਆ। ਪਰਮਿਸ਼ਨ ਲੈ ਲਈ ਤੇ ਹੁਣ ਚੱਲਦੇ ਆ ਜੀ। ਉਹ ਸਾਹਮਣੇ ਹੈ ਜੀ, ਅੱਛਾ ਟਰਾਲੀ ਜਾਣ ਡਈ, ਠੀਕ ਹੈ ਜੀ। ਤੇ ਕਲੋਨੀ ਦੇ ਵਿੱਚ ਹੈ ਜੀ, ਇੱਥੇ ਜਗ੍ਹਾ ਲਈ ਹੋਈ ਉਹਨਾਂ ਨੇ ਕਿਰਾਏ ਤੇ ਇਸਕੋਨ ਟੈਂਪਲ ਵਾਲਿਆਂ ਨੇ ਰੁਦਰਪੁਰ। ਤੇ ਇੱਧਰ ਫਿਰ ਆਪਾਂ ਹੁਣ ਦਰਸ਼ਨ ਕਰਾਂਗੇ ਜਗਨਨਾਥ, ਬਲਦੇਵ ਤੇ ਸੁਭਦਰਾ ਮਾਂ ਦੇ। ਇੱਥੇ ਹੈ ਜੀ ਇਸਕੋਨ ਟੈਂਪਲ। ਅਸੀਂ ਥੋੜਾ ਜਿਹਾ ਪਿੱਛੇ ਨੂੰ ਮੁੜ ਗਏ ਸੀਗੇ, ਮੰਦਿਰ ਇੱਧਰਲੇ ਪਾਸੇ ਸੀਗਾ। ਤੇ ਚਲਾਓ ਦਰਸ਼ਨ ਕਰਾਈਏ ਮੰਦਿਰ ਦੇ। ਇਹਨਾਂ ਨੇ ਕਿਰਾਏ ਤੇ ਜਗ੍ਹਾ ਲਈ ਹੋਈ ਹੈ International Society for Krishna Consciousness ISKCON ਵਾਲਿਆਂ ਨੇ। ਤੇ ਹੁਣ ਇਹਨਾਂ ਦਾ ਜਿਹੜਾ ਵੱਡਾ ਮੰਦਿਰ ਹੈ ਉਹ ਤਿਆਰ ਹੋ ਰਿਹਾ। ਵਿਗ੍ਰਹਿ ਹਲੇ ਇੱਥੇ ਪਿਆ ਹੋਣਾ ਪ੍ਰਭੂ ਜੀ ਦਾ, ਤੇ ਉਸ ਤੋਂ ਬਾਅਦ ਇਹ ਵਿਗ੍ਰਹਿ ਜਿਹੜਾ ਹੈਗਾ ਬੜਾ ਪੁੱਲ ਰੁਦਰਪੁਰ ਦੇ ਵਿੱਚ ਉੱਥੇ ਲੈ ਕੇ ਜਾਣਗੇ। ਆ ਰਿਹਾ ਜੀ International Society for Krishna Consciousness, Hari Hari ਬੋਲ, ਅੰਤਰਰਾਸ਼ਟਰੀ ਕ੍ਰਿਸ਼ਨਾ ਭਾਵਨਾਮ੍ਰਿਤ ਸੰਘ, ਕ੍ਰਿਸ਼ਨ ਕਿਰਪਾ ਮੂਰਤੀ ਸ਼੍ਰੀ ਅਭੀ ਚਰਨਾਰਵਿੰਦ ਭਗਤੀ ਵੇਦਾਂਤ ਸਵਾਮੀ ਪ੍ਰਭੂਪਾਦ। ਇਹ ਨੇ ਪ੍ਰਭੂਪਾਦ ਜੀ, ਏ ਸੀ ਭਗਤੀ ਵੇਦਾਂਤ ਸਵਾਮੀ ਪ੍ਰਭੂਪਾਦ ਜੀ, His Divine Grace S D G A C.
ਇਸਕੋਨ ਪ੍ਰਸਾਦਮ। ਹਰੇ ਕ੍ਰਿਸ਼ਨਾ। ਤੇ ਬਹੁਤ ਵਧੀਆ ਲੱਗਿਆ, ਇੰਨਾ ਵਧੀਆ ਟਰੀਟਮੈਂਟ ਦਿੱਤਾ ਗਿਆ। ਪੰਜਾਬ ਸੇ ਕਹਤੇ ਇੱਥੇ ਬਹੁਤ ਘੱਟ ਬੰਦੇ ਆਉਂਦੇ ਨੇ ਪੰਜਾਬ ਤੋਂ, ਤੇ ਉਹਨਾਂ ਨੇ ਕਹਿੰਦੇ ਬਹੁਤ ਮਤਲਬ ਉਹ ਘੱਟ ਨੇ ਉੱਥੇ ਦੇ ਡਿਵੋਟੀਸ, ਪਰ ਇੱਥੇ ਅਸੀਂ ਪਹਿਲੀ ਵਾਰ ਦੇਖੇ ਕਹਿੰਦੇ ਪੰਜਾਬ ਦੇ ਬੰਦੇ ਰੁਦਰਪੁਰ ਇਸਕੋਨ ਦੇ ਵਿੱਚ, ਤੇ ਬੜਾ ਵਧੀਆ ਲੱਗਿਆ। ਕ੍ਰਿਸ਼ਨਾ ਭਾਵਨਾ ਅੰਮ੍ਰਿਤ ਸੰਘ ਅੰਤਰਰਾਸ਼ਟਰੀ ਪ੍ਰਸਾਦਮ ਵੀ ਛਕ ਲਿਆ ਜਿਹੜਾ ਵਿਦਆਊਟ ਅਨੀਅਨ ਗਾਰਲਿਕ ਹੁੰਦਾ। ਤੇ ਸੰਦੀਪ, ਕਿਵੇਂ ਦਾ ਲੱਗਿਆ?
ਵਧੀਆ ਲੱਗਿਆ, ਬਹੁਤ ਵਧੀਆ।
ਆਇਆ ਨਜ਼ਾਰਾ?
ਪ੍ਰਸਾਦਾ ਵਗੈਰਾ ਛਕ ਲਿਆ ਆਪਾਂ ਤੇ ਜਲਜੀਰਾ ਦਿੱਤਾ ਤੇ ਇੱਕ ਅੰਬ ਦਿੱਤੇ ਆ ਮਾਤਾ।
ਅੰਬ ਕਿਲੋ ਤੋਂ ਵੱਧ ਤਾਂ ਅੰਬ ਹੀ ਦੇ ਦਿੱਤੇ ਇਹਨਾਂ ਨੇ।
ਅੰਬ ਦਿੱਤੇ।
ਪ੍ਰਸਾਦਮ ਪੂਰਾ ਐਨ ਕਰਕੇ ਪੂਰਾ। ਹਰੀ ਹਰੀ ਬੋਲ, ਹਰੀ ਹਰੀ ਬੋਲ। ਇਸਕੋਨ ਜਾਣ ਤੋਂ ਬਾਅਦ ਅਸੀਂ ਹੁਣ ਆ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਗ੍ਰੀਨ ਪਾਰਕ ਡਿਬਡਿਬਾ। ਤੇ ਚਲੋ ਅੰਦਰ ਜਾ ਕੇ ਫਿਰ ਮੱਥਾ ਟੇਕਦੇ ਆ ਤੇ ਫਿਰ ਅੰਦਰ ਵੀ ਦਰਸ਼ਨ ਕਰਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਚੱਲਦੇ ਆਂ ਅੰਦਰ ਦਰਸ਼ਨ ਫਤਿਹ।
ਵਾਹਿਗੁਰੂ ਜੀ ਕੀ। ਅੰਬੋ ਅੰਬੀ ਕੰਮ ਕਰਤਾ ਇਸਕੋਨ ਵਾਲੇ ਮੰਦਰ ਵਾਲਿਆਂ ਨੇ, ਤੇ ਪੂਰਾ ਬੈਗ ਅੰਬਾਂ ਨਾਲ ਭਰਤਾ, ਡੇਢ ਦੋ ਕਿਲੋ ਅੰਬ ਦੇ ਦਿੱਤੇ। ਚਲੋ ਜੀ, ਕੰਮ ਆਣਗੇ ਜੀ। ਪਿੱਤ ਦੋਸ਼ ਦੇ ਮਰੀਜ਼ ਆ ਜੀ ਅਸੀਂ, ਤਾਂ ਕਰਕੇ ਅਸੀਂ ਤਾਂ ਖਾਵਾਂਗੇ ਨਹੀਂ, ਬਿੱਟੂ ਹਰਪਾਲ ਉਹਨਾਂ ਨੂੰ ਦੇ ਦਾਂਗੇ, ਖਾ ਲੈਣਗੇ ਜੀ। ਇਹ ਹੈ ਜੀ ਗ੍ਰੀਨ ਪਾਰਕ ਏਰੀਆ ਰੁਦਰਪੁਰ ਦਾ, ਤੇ ਕਾਫੀ ਪੋਰਸ਼ ਏਰੀਆ ਲੱਗ ਰਿਹਾ। ਵਧੀਆ ਕਲੋਨੀ ਕੱਟੀ ਹੋਈ ਹੈ ਤੇ ਫਲੈਟ ਵੀ ਹੈਗੀ ਉਧਰਲੇ ਪਾਸੇ ਤੇ ਇਧਰਲੇ ਪਾਸੇ ਵਧੀਆ ਵਿਲਾਸ ਬਣੇ ਹੋਏ ਹੈ। ਦਿਖਾਨਾ ਜੀ ਵਿਲਾ ਤੁਹਾਨੂੰ, ਕੁਛ ਕੁ ਦੇਰ ਇੰਤਜ਼ਾਰ ਕਰੋ, ਵਧੀਆ ਵਧੀਆ ਵਿਲਾ ਜਿਹੜਾ ਲੱਗੂ ਉਹ ਤੁਹਾਨੂੰ ਸ਼ੇਅਰ ਕਰਦਾ ਜੀ ਸਕਰੀਨ ਤੇ ਤੁਹਾਡੀ। ਇੱਕ ਮਾਫੀ ਵਾਲੀ ਗੱਲ ਹੈ ਜੀ, ਇੱਧਰ ਗੁਰੂ ਘਰ ਦੇ ਵਿੱਚ ਕਿਰਿਆ ਚੱਲ ਰਹੀ ਸੀ, ਜਿਹਦੇ ਕਰਕੇ ਚੰਗਾ ਜਿਹਾ ਨਹੀਂ ਲੱਗਿਆ ਫੋਨ ਕੱਢ ਕੇ ਦਰਸ਼ਨ ਕਰਾਉਣਾ, ਤੇ ਮਾਫ ਕਰਨਾ। ਫਿਰ ਅਗਲੀ ਵਾਰੀ ਕਦੀ ਆਵਾਂਗੇ ਤਾਂ ਜ਼ਰੂਰ ਕਰਾ ਦਾਂਗੇ, ਇਸ ਵਾਰ ਲਈ ਮਾਫੀ ਹੈ ਜੀ। ਤੇ ਅਸੀਂ ਫਿਰ ਉੱਥੋਂ ਤੁਰ ਕੇ ਵਾਪਸ ਆ ਗਏ ਮੱਥਾ ਟੇਕ ਕੇ, ਤੇ ਬਣੇ ਰਹੋ ਵਲੋਗ ਦੇ ਨਾਲ। ਗੁਰੂ ਜੀ ਤੇ ਗੁਰੂ ਜੀ ਨੂੰ ਮੰਨਣ ਵਾਲੇ ਚਹੇਤੇ ਬਹੁਤ ਨੇ। ਵਧੀਆ ਜੀ। ਇੱਧਰ ਪਜੈਰੋ ਸਪੋਰਟ, ਵੈਰੀ ਨਾਈਸ। ਘਰ ਬਾਰ ਚੈੱਕ ਕਰੋ, ਕਿੱਡੇ ਸੋਹਣੇ ਸੋਹਣੇ ਬਣਾਏ ਹੋਏ ਨੇ ਲੋਕਾਂ ਨੇ ਇੱਥੇ। ਤੇ ਇਹ ਜਿਹੜੇ ਕਲੋਨੀ ਕੱਟੀ ਹੋਈ ਹੈ, ਉਹਦੇ ਵਿੱਚ ਹੀ ਇਸਕੋਨ ਵੀ ਸੀ, ਉਹਦੇ ਵਿੱਚ ਹੀ ਗੁਰੂ ਘਰ ਵੀ ਸੀ ਜੀ। ਇਸਕੋਨ ਮੰਦਿਰ ਤੇ ਗੁਰੂ ਘਰ ਦੇ ਦਰਸ਼ਨਾਂ ਕਰਕੇ ਹੁਣ ਆ ਗਏ ਹਾਂ ਜੀ ਵਾਪਸ ਗੁਰਦੁਆਰਾ ਸ਼੍ਰੀ ਸਿੰਘ ਸਭਾ ਰੁਦਰਪੁਰ ਜਿਹਦੇ ਵਿੱਚ। ਤੇ ਹੁਣ ਚਲੋ ਉੱਪਰ ਬਿੱਟੂ ਨਾਲ ਵੀ ਅੱਜ ਦੀ ਸਤਿ ਸ੍ਰੀ ਅਕਾਲ ਕਰਾ ਦਿੰਦੇ ਆ ਤੇ ਹਰਪਾਲ ਨਾਲ ਵੀ ਸਤਿ ਸ੍ਰੀ ਅਕਾਲ ਅੱਜ ਦੀ ਕਰਾ ਦਿੰਦੇ ਆ ਜੀ। ਤੇ ਹਾਂ ਜੀ ਬਿੱਟੂ, ਕੀ ਹਾਲ ਆ ਬਿੱਟੂ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੀਆਂ ਸੰਗਤਾਂ ਨੂੰ। ਤੇ ਆਪਾਂ ਬਈ ਅ, ਇੱਧਰ ਗਏ ਸੀਗੇ ਥੋੜਾ ਜਿਹਾ ਮੰਡੀ 'ਚ, ਥੋੜਾ ਜਿਹਾ ਕੰਮ ਧੰਦੇ ਸੀਗੇ, ਉਹ ਕਰਕੇ ਆਏ ਹੈਗੇ, ਜ਼ਰੂਰੀ ਸੀਗੇ, ਤਾਰਾਂ ਤੂਰਾਂ ਜਿਹੀਆਂ ਲੈ ਕੇ ਆਏ।
ਆ ਲੋ, ਮੰਦਰ ਵਾਲਿਆਂ ਨੇ ਤੁਹਾਡੇ ਲਈ ਅੰਬ ਭੇਜਿਆ ਠੰਡਾ ਠੰਡਾ।
ਧੰਨਵਾਦ ਜੀ, ਸ਼ੁਕਰੀਆ। ਤੇ ਤੁਸੀਂ ਕਿੱਧਰ ਕਿੱਧਰ ਜਾਏ?
ਅਸੀਂ ਇਸਕੋਨ ਮੰਦਰ ਹੀ ਗਏ ਸੀਗੇ, ਬਸ ਉਹੀ ਮੰਦਰ ਜਿਹੜਾ।
ਠੀਕ, ਬਸ ਹੁਣੀ ਆਏ ਆ, ਤੁਹਾਡੇ ਮੂਹਰੇ ਆਏ ਆਂਗੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਵੀਰੇ, ਧੰਨਵਾਦ। ਤੇ ਬਾਬਾ ਜੀ ਅੰਬ ਖਾਓਗੇ ਜੀ?
ਪੂਰਾ ਬੈਗ ਭਰਤਾ ਸੀ ਅੰਬਾਂ ਨਾਲ ਤੇ ਅਸੀਂ ਫਟਾਫਟ ਦੋ ਚਾਰ ਨਿਬੇੜ ਗਏ ਅੰਬ। ਤੇ ਅਸੀਂ ਹੁਣ ਨਤਮਸਤਕ ਹੋਣ ਤੋਂ ਬਾਅਦ ਲੰਗਰ ਪਾਣੀ ਛਕਣ ਚੱਲਦੇ ਹਾਂ। ਲਓ ਜੀ, ਪਾੜੇ ਚੱਲੇ ਅਸੀਂ ਤੇ ਹੁਣ ਚੱਲੇ ਆਂ ਜੀ। ਅੱਛਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਜੀ, ਫਿਰ ਮਿਲਦੇ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪੂਰਾ ਦਿੱਲੀ ਹੁਣ ਲਾ ਦੇਣਾ ਜੀ ਆਪਾਂ, ਬਸ ਫਟਾਫਟ ਲਾ ਦੇਣਾ ਜੀ। ਬਹੁਤ ਬਹੁਤ ਧੰਨਵਾਦ ਜੀ, ਪੈਰੀ ਪੈਨੇ ਆ ਜੀ। ਹੋਰ ਠੀਕ ਹੋ ਜੀ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਠੀਕ ਹੈ ਜੀ।
ਵਾਹਿਗੁਰੂ ਮਿਹਰ ਕਰੇ, ਤੁਹਾਨੂੰ ਮਿਹਰ ਹੀ ਮਿਹਰ।
ਠੀਕ ਹੈ ਜੀ, ਧੰਨਵਾਦ ਜੀ, ਚੰਗਾ ਜੀ। ਕਰੋ ਜੀ ਇੱਕ ਵਾਰ ਸਾਡੀ ਵੀਡੀਓ 'ਚ ਅਖੀਰ ਵਾਰ ਦਰਸ਼ਨ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰੁਦਰਪੁਰ ਜੀ ਦੇ। ਹੁਣ ਪਤਾ ਨਹੀਂ ਕਦੋਂ ਆਵਾਂਗੇ। ਚੱਲੀਏ ਫਿਰ ਬਿੱਟੂ ਹੁਣ?
ਚਲੋ ਜੀ, ਜਾਣਾ ਤਾਂ ਪੈਣਾ ਹੀ ਹੈ।
ਅਖੀਰਲੇ ਦਰਸ਼ਨ ਕਰਾਤੇ ਆ ਤੇ ਦੁੱਖ ਲੱਗਦਾ ਜਦੋਂ ਗੁਰੂ ਘਰ ਛੱਡਦੇ ਆ। ਚਲੋ ਕੀ ਕਰੀਏ ਫਿਰ, ਛੱਡਣਾ ਪੈਣਾ ਹੀ ਹੈ।
ਤੇ ਚਲੋ ਆਰਾਮ ਵੀ ਬਹੁਤ ਕਰ ਲਿਆ, ਵਧੀਆ ਰੈਸਟ ਹੋ ਗਈ।
ਹਾਂ, ਆਰਾਮ ਵੀ ਕਰ ਲਿਆ ਤੇ ਅੱਜ ਆਪਾਂ ਬਿਲਾਸਪੁਰ ਜਾਣਾ ਹੈ ਤੇ ਗੁਰੂ ਘਰ ਗੁਰੂ ਘਰ 'ਚ ਹੀ ਆਪਾਂ ਨੂੰ ਹਰੇਕ ਚੀਜ਼ ਦੀ ਫੈਸਿਲਿਟੀ ਮਿਲ ਜਾਂਦੀ ਹੈ ਤੇ ਬਹੁਤ ਵਧੀਆ ਲੱਗਦਾ ਜਦੋਂ ਗੁਰੂ ਘਰ ਵੱਲੋਂ ਇੰਨੀ ਸਪੋਰਟ ਮਿਲਦੀ ਹੈ ਨਾ ਸਾਡੇ ਵਰਗਿਆਂ ਨੂੰ। ਹਰੇਕ ਨੂੰ ਮਿਲਦੀ ਹੈ, ਸਾਡੇ ਵਰਗਿਆਂ ਨੂੰ ਕੀ ਹਰੇਕ ਨੂੰ ਮਿਲਦੀ ਹੈ, ਪਰ ਬਹੁਤ ਵਧੀਆ ਲੱਗਦਾ ਜੀ। ਧੰਨਵਾਦ। ਜਾਣ ਤੋਂ ਪਹਿਲੇ ਸ਼ਕਲ ਦੇਖ ਲਓ, ਅੱਜ ਸ਼ਕਲ ਦਿਖਾਣੀ ਰਹਿ ਗਈ ਸੀ ਤੇ ਹੁਣ ਦਿਖ ਗਈ ਹੈ। ਚਲੋ ਖਿੱਚ ਲਈਏ। ਰੁਦਰਪੁਰ ਸ਼ਹਿਰ ਤੇ ਹੁਣ ਅਸੀਂ ਜਾ ਰਹੇ ਹਾਂ ਇੱਥੋਂ ਬਿਲਾਸਪੁਰ ਕਾਕਾ ਭਾਜੀ ਕੋਲ। ਤੇ ਨਿਕਲਦੇ ਨਿਕਲਦੇ ਲੇਟ ਹੋ ਗਏ ਅੱਜ, ਰੈਸਟ ਵੀ ਕਰ ਲਿਆ ਤੇ ਆਪਣਾ ਕੰਮਕਾਰ ਵੀ ਕਰ ਲਏ ਸੀਗੇ ਸਾਰੇ ਦੇ ਸਾਰੇ। ਮੰਦਰ ਵੀ ਜਾਏ ਆਏ, ਗੁਰੂ ਘਰ ਵੀ ਜਾਏ, ਗੁਰੂ ਘਰ ਨਤਮਸਤਕ ਵੀ ਹੋ ਗਏ। ਹੁਣ ਚੱਲੇ ਆ ਵਾਪਸ ਬੈਕ ਟੂ ਪਵੇਲੀਅਨ ਕਾਕਾ ਭਾਈ ਦੇ ਘਰੇ। ਮੈਂ ਕਿਹਾ ਸ਼ਹਿਰ ਰੁਦਰਪੁਰ ਤੋਂ ਸਾਢੇ ਚਾਰ ਵਜੇ ਇੱਕ ਐਨਕਾਂ ਪਾ ਕੇ ਵੀ ਸਤਿ ਸ਼੍ਰੀ ਅਕਾਲ ਕਰ ਦਈਏ ਸਾਰੇ ਆਪਣੇ ਵੀਰ ਭੈਣ ਭਰਾਵਾਂ ਨੂੰ ਤੇ ਬਜ਼ੁਰਗਾਂ ਨੂੰ। ਪੈਰੀ ਹੱਥ ਲਾ ਕੇ ਦੁਬਾਰਾ ਵਲੋਗ ਦੀ ਸਟਾਰਟਿੰਗ ਕਰ ਦਿੰਨੇ ਆ। ਤੇ ਵਲੋਗ ਦਾ ਵੈਸੇ ਸਟਾਰਟ ਅਸੀਂ ਕਰ ਚੁੱਕੇ ਆ, ਪਰ ਹੁਣ ਜਿਹੜਾ ਵਧੀਆ ਮੌਸਮ ਦੇ ਵਿੱਚ ਸਟਾਰਟ ਕਰਦੇ ਆ। ਸਵੇਰ ਦੀ ਧੁੱਪ ਸੀ, ਹੁਣ ਮੌਸਮ ਜਮਾ ਕਾਇਮ ਹੋ ਗਿਆ। ਹਲਕੀ ਹਲਕੀ ਬੂੰਦਾਬਾਂਦੀ ਤਾਂ ਸ਼ੁਰੂ ਹੋਈ ਨਹੀਂ, ਪਰ ਹਵਾ ਬੜੀ ਸਿਰੇ ਵਾਲੀ ਚੱਲ ਰਹੀ ਹੈ।
ਬਿਲਾਸਪੁਰ ਇੱਥੋਂ ਦੀ ਹੈਗਾ ਤਕਰੀਬਨ ਪੰਦਰਾਂ ਸੋਲਾਂ ਕਿਲੋਮੀਟਰ, ਆਪਣੇ ਲਈ ਉਹੀ ਘੰਟੇ ਦੀ ਵੀ ਵਾਟ ਨਹੀਂ ਹੈਗੀ ਤੇ ਛੇਤੀ ਛੇਤੀ ਲਾ ਦੇਣਾ ਸੀ। ਹਲੇ ਥੋੜਾ ਹੀ ਚੱਲੇ ਸੀਗੇ, ਆਪਣਾ ਤਕਰੀਬਨ ਬਿਲਾਸਪੁਰ ਇੱਥੋਂ ਤੇਰਾਂ ਕਿਲੋਮੀਟਰ ਰਹਿ ਗਿਆ ਤੇ ਬਰਸਾਤ ਪੂਰੀ ਦੱਬ ਕੇ ਪੈਣ ਲੱਗ ਗਈ ਹੈ। ਬਰਸਾਤ ਦਾ ਵੀ ਹਾਲ ਇੱਥੇ ਪਤਾ ਨਹੀਂ ਲੱਗਦਾ ਕਦੋਂ ਕੀ ਹੋ ਜਾਵੇ। ਪਿੱਛੇ ਤੁਹਾਨੂੰ ਦਿਖਾਇਆ ਹੀ ਸੀਗਾ ਧੁੱਪ ਕਿੰਨੀ ਤਗੜੀ ਸੀਗੀ ਰੁਦਰਪੁਰ ਦੇ ਵਿੱਚ, ਤੇ ਇੱਧਰ ਦੋ ਕਿਲੋਮੀਟਰ ਅੱਗੇ ਬਰਸਾਤ ਹੀ ਬਹੁਤ ਤੇਜ਼ ਪੈ ਰਹੀ ਹੈ। ਦਸ ਕੁ ਮਿੰਟ 'ਚ ਹੀ ਬਾਰਿਸ਼ ਰੁਕ ਗਈ ਹੈ ਤੇ ਅਸੀਂ ਫਿਰ ਦੁਬਾਰਾ ਚਾਲੇ ਪਾ ਲਏ ਨੇ। ਆ ਪਿੱਛੇ ਆਪਣਾ ਹਰਪਾਲ, ਇਹ ਮੈਂ ਥੋੜਾ ਟਰਾਈ ਕਰ ਰਿਹਾ ਫਰੰਟ ਕੈਮਰੇ ਤੋਂ ਥੋੜਾ ਜਿਹਾ ਕਰਕੇ ਦੇਖੀਏ, ਪਰ ਉਹ ਗੱਲਬਾਤ ਹੈ ਨਹੀਂ ਜਿਹੜੀ ਰੀਅਰ ਕੈਮਰੇ ਤੇ ਇੱਕ ਪੁਆਇੰਟ ਤੇ ਆਵੇ ਤੇ ਜਿਹੜੀ ਜ਼ੀਰੋ ਪੁਆਇੰਟ ਪੰਜ ਤੇ ਆਵੇ। ਵਰਲਡ ਫੇਮਸ, ਵਰਲਡ ਫੇਮਸ, ਕੀ ਹਾਲ ਹੈ ਜੀ? ਵਰਲਡ ਫੇਮਸ,
एक बार पियोगे तो बार बार मांगोगे। नींबू पानी दो दिन प्यास नहीं लागोगी।
ਵਾਹ ਜੀ ਵਾਹ, ਵਾਹ ਜੀ ਵਾਹ, ਵੈਰੀ ਨਾਈਸ ਭਾਜੀ ਯਾਰ,
ये है अमूल कूल, जो एक बार पियोगे तो बार बार मांगोगे। गैस पूरी ट्वेंटी परसेंट गैस।
ਧੰਨਵਾਦ ਵੀਰੇ, ਧੰਨਵਾਦ। ਤੇ ਆਏ ਬਾਰਿਸ਼ 'ਚ ਹੀ ਖੜੇ ਹੋ,
बिल्कुल जी,
ਕਿੰਨਾ ਚਿਰ ਹੋ ਗਿਆ ਪੈਂਦੀ ਹੋਈ ਬਾਰਿਸ਼ ਨੂੰ?
ठीक
ਕਿੰਨਾ ਟਾਈਮ ਕਿੰਨਾ ਹੋ ਗਿਆ ਪੈਂਦੇ ਹੋਏ?
टाइम हो गया अपना अठारह साल हो गए सिकंजी बेचते हुए।
ਉਹ ਨਹੀਂ, ਮੈਂ ਕਿਹਾ ਬਾਰਿਸ਼ ਪੈਂਦੀ ਨੂੰ ਕਿੰਨਾ ਦੇਰ ਹੋ ਗਈ ਬਾਰਿਸ਼ ਪੈਂਦੀ ਨੂੰ?
अच्छा अच्छा, बारिश बंद।
ਹੁਣੇ ਸ਼ੁਰੂ ਹੋਈ ਹੈ ਕੀ?
हाँ जी बिल्कुल, अभी ये लगभग पाँच मिनट हो गए जी।
ਅੱਛਾ ਚਲੋ ਧੰਨਵਾਦ ਵੀਰੇ, ਮਹਾਰਾਜ ਐਂ ਫਲਦਾ ਫੁੱਲਦਾ ਰੱਖੇ ਕੰਮ ਨੂੰ। ਮਿਲਦੇ ਆਂ ਜੀ ਫਿਰ, ਚੰਗਾ ਜੀ, ਸਤਿ ਸ੍ਰੀ ਅਕਾਲ।
बिल्कुल। कितने जाना अब?
ਅਸੀਂ ਉਧਰ ਬਿਲਾਸਪੁਰ ਜਾ ਰਹੇ ਹਾਂ।
अच्छा बिलासपुर, चलो ठीक है।
ਠੀਕ ਹੈ ਜੀ। ਖੱਬੇ ਹੱਥ ਦਰਸ਼ਨ ਕਰੋ ਜੀ, ਬਹੁਤ ਸੋਹਣੇ ਗੁਰੂ ਘਰ ਦੇ। ਤੇ ਅੱਗੇ ਉਹੀ ਰਾਹ ਹੈ ਜਦੋਂ ਆਪਾਂ ਕਾਕਾ ਭਾਈ ਨੂੰ ਮਿਲ ਕੇ ਖੱਬੇ ਹੱਥ ਮੁੜੇ ਸੀ ਤੇ ਉੱਥੋਂ ਦੀ ਆਪਣਾ ਗੁਰੂ ਘਰ ਨਾਨਕਪੁਰੀ ਟਾਂਡਾ ਗਏ ਸੀ। ਖੱਬੇ ਹੱਥ ਮੁੜਨਾ ਸੀ ਉਸ ਦਿਨ, ਅੱਜ ਨਹੀਂ ਮੁੜਨਾ, ਅੱਜ ਅਸੀਂ ਜਾਣਾ ਅੱਗੇ ਬਿਲਾਸਪੁਰ ਕਿਉਂਕਿ ਅੱਗੇ ਹੈਗਾ। ਇਹ ਰਾਹ ਹੈ ਜੀ ਨਾਨਕਪੁਰੀ ਟਾਂਡਾ ਜੀ ਦਾ। ਇੱਧਰ ਤਿਆਰ ਕਰਵਾਇਆ ਫਲੂਦਾ, ਕਾਫੀ ਟਾਈਮ ਬਾਅਦ ਖਾਣ ਲੱਗੇ ਆ। ਚਲੋ ਖਾਈਏ, ਛਕ ਲਓ ਤੁਸੀਂ ਵੀ।
ਨਾਨਕਪੁਰੀ ਟਾਂਡਾ ਰੋਡ ਇੱਥੋਂ ਵੀ ਜਾਂਦਾ ਹੈ, ਇੱਕ ਰਾਹ ਉਧਰੋਂ ਜਾਂਦਾ ਸੀ, ਇੱਕ ਰਾਹ ਇਧਰੋਂ ਵੀ ਜਾਂਦਾ ਹੈ। ਤੇ ਦਿਖਾਉਂਦੇ ਆ ਕਿਹੜਾ ਰਾਹ ਹੈ। ਅੱਛਾ, ਉਹ ਸਾਹਮਣੇ ਹੈਗਾ ਖੱਬੇ ਹੱਥ ਮੁੜਦਾ ਪਿਆ, ਦਿਖਾਉਂਦੇ ਆ ਜੀ। ਆਹ ਰਾਹ ਹੈ ਜੀ ਦੂਜਾ ਨਾਨਕਪੁਰੀ ਟਾਂਡਾ ਗੁਰੂ ਘਰ ਜਾਣ ਵਾਲਾ ਜੀ। ਕੱਚਾ ਰੋਡ ਹੈ ਥੋੜਾ ਜਿਹਾ ਜੀ, ਪਰ ਸਹੀ ਹੈ। ਉਹ ਵੀ ਰਾਹ ਸਹੀ ਸੀਗਾ, ਉਹ ਪੱਕਾ ਡਾਂਬਰ ਪਿਆ ਹੋਇਆ ਸੀਗਾ, ਲੁੱਕ ਵਧੀਆ ਪਈ ਹੋਈ ਸੀ, ਉਹ ਵਧੀਆ ਰੋਡ ਸੀ। ਪਹਿਲੇ ਸੀਗੇ ਅਸੀਂ ਉੱਤਰਾਖੰਡ ਦੇ ਵਿੱਚ, ਹੁਣ ਅਸੀਂ ਆ ਯੂਪੀ ਦੇ ਵਿੱਚ। ਤੇ ਇਹ ਯੂਪੀ ਪੜਤਾ ਹੈ ਨਾ, ਇਹ ये यूपी पड़ता है?
हाँ, ये यूपी है, यूपी है।
अच्छा, यूपी में आ गए हैं। ਅੱਛਾ ਅੱਛਾ, ਤੋ ਇਹ ਪੈ ਜਾਂਦਾ ਯੂਪੀ ਤੇ ਆਪਾਂ ਅੱਜ ਉੱਤਰਾਖੰਡ ਤੋਂ ਯੂਪੀ ਦੇ ਵਿੱਚ ਆ ਗਏ ਆ। ਬਰੇਲੀ, ਇਹ ਰੋਡ सीधा भी जाता है, ये वाला रोड बरेली?
हाँ, तो रोड सीधा उधर ही चला बरेली, बरेली जा।
अच्छा अच्छा, पचासी किलोमीटर बता रहा है।
हाँ हाँ,
ठीक है, धन्यवाद जी।
बरेली जाकर मिल जाएगा।
हम्म,
उत्तरांचल हो रहा रुद्रपुर।
हाँ, उधर से आए हैं अभी हम, कुछ देर पहले ही चले थे ना।
हाँ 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 हाँ, उत्तरांचल है।
एंटर्ड ਇਨ ਯੂਪੀ। ਤੇ ਕਈ ਕਹਿ ਰਹੇ ਸੀ ਯੂਪੀ ਚ ਇਦਾਂ ਫੋਨ ਬਾਹਰ ਕੱਢ ਕੇ ਵਲੋਗ ਨਾ ਕਰਿਓ, ਹੋ ਸਕਦਾ ਫੋਨ ਜਿਹੜਾ ਹੈਗਾ ਹੱਥੋਂ ਹੀ ਖੋਇਆ ਜਾਵੇ। ਬਾਕੀ ਇਹਦਾ ਹੁਣ ਧਿਆਨ ਰੱਖਾਂਗੇ ਤੇ ਹੁਣ ਜ਼ਿਆਦਾਤਰ ਕੋਸ਼ਿਸ਼ ਕਰਾਂਗੇ ਗੋਪਰੋ ਨਾਲ ਸ਼ੋਟ ਲੈ ਲਏ ਜਾਣ, ਤੇ ਉਹ ਵੀ ਆਪਾਂ ਇੱਥੇ ਮਾਊਂਟ ਕਰਾ ਲੈਣਾ ਕਿਸੇ ਨਾ ਕਿਸੇ ਤਰੀਕੇ। ਚੱਲਦੇ ਸ਼ੋਟ ਇਹਦੇ ਨਾਲ ਲਿਆ ਕਰਾਂਗੇ, ਸਟੇਬਲ ਸ਼ੋਟ ਆਈਫੋਨ ਨਾਲ ਲਿਆ ਕਰਾਂਗੇ, ਮਿਲ ਕੇ ਐਡਿਟ ਕਰਿਆ ਕਰਾਂਗੇ ਤੇ ਤੁਹਾਡੇ ਸਾਹਮਣੇ ਪੇਸ਼ ਕਰਿਆ ਕਰਾਂਗੇ। ਥਾਰ ਰੌਕਸ ਕਿਆ ਕੈਫੇ ਹੈ ਜੀ, ਏ ਵਨ ਦਾਲਚੀਨੀ ਢਾਬਾ ਇਹਦਾ ਨਾਮ ਹੈ ਜੀ। ਰਾਹ ਚਲਦੇ ਚਲਦੇ ਸਾਈਕਲ ਅਸੀਂ ਉੱਥੇ ਖੜਾਤਾ ਤੇ ਇੱਧਰ ਅਸੀਂ ਦੇਖਣ ਆਏ ਆ, ਇਹ ਹੈ ਜੀ ਅਮਰੂਦਾਂ ਦਾ ਬਾਗ। ਤੇ ਇਹ ਅਮਰੂਦ ਹਲੇ ਛੋਟੇ ਨੇ ਸਾਈਜ਼ ਦੇ ਵਿੱਚ, ਜਦੋਂ ਵੱਡੇ ਹੋ ਜਾਣਗੇ ਫਿਰ ਇੱਥੇ ਦੁਬਾਰਾ ਆ ਕੇ ਖਾ ਲਾਂਗੇ। ਉਹ ਭੰਨਣਾ ਅਗਲੇ ਦੇ ਲਿਫਾਫੇ ਚੜੇ ਹੋਏ ਨੇ। ਬਹੁਤ ਸੋਹਣੇ ਨਜ਼ਾਰੇ ਅੱਜ ਤਾਂ, ਵਾਕਿਆ ਹੀ ਮੈਂ ਕਹਿੰਦਾ ਨਜ਼ਾਰੇ ਆ ਗਏ ਖੇਤਾਂ 'ਚ ਲਿਆ ਕੇ ਸਾਈਕਲ। ਅਸਲ 'ਚ ਗੱਲ ਕਰੀਏ ਸ਼ਹਿਰਾਂ ਨਾਲੋਂ ਜ਼ਿਆਦਾ ਵਧੀਆ ਪਿੰਡ ਹੁੰਦੇ ਨੇ, ਕਿਉਂਕਿ ਸਾਫ਼ ਹਵਾ ਪਾਣੀ, ਖੁੱਲੀ ਹਰੇਕ ਚੀਜ਼ ਮਿਲਦੀ ਇੱਥੇ, ਦੁੱਧ, ਦਹੀਂ, ਲੱਸੀ, ਮੱਖਣ ਤੇ ਸੋਹਣੇ ਸੋਹਣੇ ਨਜ਼ਾਰੇ। ਆਰਾਮ ਨਾਲ ਬੰਦਾ ਇੱਥੇ ਕੁਰਸੀ ਡਾਹ ਕੇ ਬੈਠਾ ਹੋਵੇ ਜਾਂ ਮੰਜੀ ਡਾਹ ਕੇ ਆਪਣਾ ਪਿਆ ਰਵੇ, ਮੈਂ ਕਹਿੰਦਾ ਉਸ ਨਾਲ ਵਧੀਆ ਨਜ਼ਾਰਾ ਹੀ ਹੈ ਨਹੀਂਗਾ। ਇੱਧਰ ਬੰਦੇ ਨੇ ਆਪਣੇ ਕਿੱਲੇ 'ਚ ਝੋਨਾ ਲਾਇਆ ਹੋਵੇ ਤੇ ਉਸ ਤੋਂ ਬਾਅਦ ਇੱਥੇ ਆਰਾਮ ਨਾਲ ਪਿਆ ਰਵੇ, ਵਾਕਿਆ ਹੀ ਨਜ਼ਾਰੇ ਖਤਮ ਨਹੀਂ ਹੁੰਦੇ।
Very soon manifesting these type of days. ਅਸੀਂ ਵੀ ਕਈ ਨਾ ਕਦੀ ਝੋਨਾ ਲਾ ਲਾਂਗੇ ਇਦਾਂ ਹੀ। ਹੈ ਨਿਆਰੇ, ਖੁਦ ਦਾ ਉਗਾਓ, ਖੁਦ ਦਾ ਖਾਓ, ਆਰਗੈਨਿਕਲੀ ਹਰ ਇੱਕ ਚੀਜ਼ ਉਗਾਓ। ਤੇ ਆਪਣਾ ਤਾਂ ਸ਼ੁਰੂ ਤੋਂ ਹੀ ਸੁਪਨਾ ਰਿਹਾ ਹਰ ਇੱਕ ਚੀਜ਼ ਆਰਗੈਨਿਕਲੀ ਉਗਾ ਕੇ ਖਾਣ ਦਾ। ਇੱਕ ਖੇਤਾਂ 'ਚ ਘਰ ਤੇ ਹਰ ਇੱਕ ਚੀਜ਼ ਵਧੀਆ ਉੱਗੇ ਤੇ ਵਧੀਆ ਖਾਈਏ। ਉਹ ਹਾਂਜੀ, welcome ਹੋ ਗਿਆ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਤੇ ਅਸੀਂ ਜ਼ਿਆਦਾ ਉਹ ਤਾਂ ਨਹੀਂ ਕਰ ਗਏ, ਮਤਲਬ ਗਲਤ ਰਾਹ ਤਾਂ ਨਹੀਂ ਫੜ ਲਿਆ ਸੀਗਾ?
ਨਹੀਂ ਨਹੀਂ, ਉੱਥੇ ਫੜ
ਠੀਕ ਹੈ ਨਾ? ਹੋਰ ਪ੍ਰਭਜੋਤ ਜੀ ਠੀਕ ਹੋ?
ਇੱਕ ਨੂਰ।
ਇੱਕ ਨੰਬਰ ਆ ਜੀ।
ਏਕ ਨੂਰ ਨਾਲ ਨਾ।
ਇੱਕ ਨੂਰ।
ਅੱਛਾ, ਉਹ ਏਕ ਨੂਰ ਜੀ ਠੀਕ ਹੋ?
ਹਾਂਜੀ।
ਟਾਈਮ ਕਾਫੀ ਜ਼ਿਆਦਾ ਹੋ ਗਿਆ ਸ਼ਾਮ ਦਾ, ਤੇ ਇੱਧਰ ਆਪਣਾ ਏਕ ਨੂਰ ਬਾਈ ਲੈਣ ਆਇਆ ਸੀ ਸਾਨੂੰ, ਤੇ ਕਾਕਾ ਜੀ ਘਰੇ ਨੇ, ਕਾਕਾ ਭਾਜੀ, ਤੇ ਬਾਈ ਦੇ ਨਾਲ ਚੱਲੀ ਜਾਂਦੇ ਆ। ਸਵਾ ਕੁ ਕਿਲੋਮੀਟਰ ਹੈਗਾ ਇੱਥੋਂ ਦੀ, ਤੇ ਬਣੇ ਰਹੋ ਵਲੋਗ ਦੇ ਨਾਲ, ਤੇ ਕਾਕਾ ਭਾਈ ਨਾਲ ਵੀ ਤੁਹਾਡੀ ਮੁਲਾਕਾਤ ਦੁਬਾਰਾ ਕਰਾਉਂਦੇ ਆ। ਨਿਆਰੇ ਤਾਂ ਖੇਤਾਂ ਦੇ ਦੇਖ ਲਏ, ਹੁਣ ਕੱਲ ਝੋਨਾ ਵੀ ਲਾਣਾ ਪੈਣਾ, ਝੋਨੇ ਦਾ ਵੀ ਕੰਟੈਂਟ ਕੱਢ ਲੈਣਾ ਅਸੀਂ। ਅੱਜ ਤਾਂ ਹੋ ਗਈ ਆਫ ਰੋਡਿੰਗ ਤਗੜੀ, ਉਹ ਵੀ ਸਾਈਕਲਾਂ ਤੇ। ਜਮਾ ਹੀ ਉੱਬੜ ਖਾਬੜ ਰੋਡ ਹੈ, ਖੜਮਾ ਜਿਹਾ ਰੋਡ, ਹੋਰ ਹਿਸਾਬ ਦਾ ਕੱਢਣਾ ਤਾਂ ਪੈਣਾ ਹੀ ਹੈ। ਇੱਕ ਡੇਢ ਕਿਲੋਮੀਟਰ ਇਹੋ ਜਿਹੇ ਰੋਡ ਤੇ ਚਲਾਉਣਾ ਪੈਣਾ। ਪਿੰਡ ਦੇ ਕੱਚੇ ਕੱਚੇ ਜਿਹੇ ਰਾਹ ਤੇ ਸੋਹਣੇ ਸੋਹਣੇ ਜਿਹੇ ਵਿਊ। ਕਿੰਨਾ ਸੋਹਣਾ ਫਿਲਟਰ ਹੈ ਨਾ, ਮਨ ਕਰਦਾ ਸਾਰਾ ਦਿਨ ਇਹਦੇ 'ਚ ਹੀ ਵਲੋਗ ਬਣਾਈਏ, ਪਰ ਜਦੋਂ ਆਪਾਂ ਇਹਨੂੰ ਹਟਾਉਂਦੇ ਆ ਤੇ ਇਹੋ ਜਿਹਾ ਹੋ ਜਾਂਦਾ। ਫਿਲਟਰ ਸੀਗਾ ਇਹ। ਸਤਿ ਸ਼੍ਰੀ ਅਕਾਲ ਕਾਕਾ ਬਾਈ, ਕੀ ਹਾਲ ਹੈ ਜੀ? ਤੇ ਬੜਾ ਵਧੀਆ ਲੱਗਿਆ ਦੁਬਾਰਾ ਮਿਲ ਕੇ। ਤੇ ਇੱਧਰ ਆਪਣਾ ਮੈਂ ਕਹਿੰਦਾ ਕੰਮ ਖਰਾਬ ਹੀ ਨਾ ਹੋ ਜੇ।
ਨਹੀਂ ਨਹੀਂ ਨਹੀਂ, ਇਹਨੇ ਵਿਚਾਰੇ ਨੇ ਦੰਦੀ ਕਾਹਦੀ ਵੱਢਣੀ, ਇਹ ਤਾਂ ਤੇਰੇ ਤੋਂ ਡਰੀ ਜਾਂਦਾ। ਕੋਕੋ, ਇੱਧਰ ਚੱਲ।
ਹੋ ਠੀਕ ਹੋ? ਚੜ੍ਹਦੀ ਕਲਾ?
ਪੂਰੀ ਪੂਰੀ ਮੌਜਾਂ ਲਾਇਆ, ਚੜ੍ਹਦੀ ਕਲਾ ਹੀ ਹੋਣੀ ਆ।
ਆ ਕਾਕਾ ਜੀ, ਆਪਣੇ ਕਾਕਾ ਵੀਰ ਜੀ ਨੇ, ਆਪਣੇ ਕਾਕਾ ਵੀਰ ਜੀ ਨੇ ਸ਼ਿਟਜੂ ਬਰੀਡ ਰੱਖੀ ਹੋਈ ਹੈ ਤੇ ਬਾਹਲਾ ਫੁਰਤੀਲਾ ਇਹ। ਲੈ ਵੀ ਇਹ ਫੱਟੇ ਚੱਕ ਕੰਮ ਕਰਾਊਗਾ ਇਹ। ਹੈਲੋ ਹੈਲੋ ਹੈਲੋ, ਭੱਜ ਗਿਆ ਇਹ। ਤੇ ਇੱਧਰ ਆਪਣਾ ਜਰਮਨ ਸ਼ੈਫਰਡ ਵੀ ਰੱਖਿਆ ਹੋਇਆ, ਤੇ ਬਹੁਤ ਸੋਹਣਾ ਘਰ। ਖੇਤਾਂ ਦੇ ਵਿੱਚ ਇਹੋ ਜਿਹਾ ਘਰ ਹੋਵੇ ਤਾਂ ਫਿਰ ਹੋਰ ਕੀ ਚਾਹੀਦਾ। ਪ੍ਰਮਾਤਮਾ ਦੀ ਕਿਰਪਾ ਨਾਲ ਸਭ ਕੁਝ ਬੈਸਟ ਹੈ ਜੀ। ਇੱਧਰ ਆਪਣਾ ਇਹ ਇਹ ਹੋਰ ਬਰੀਡ ਹੈ ਇਹ। ਮਾੜਾ ਪਰੇ ਹੋ ਜਾਓ ਓਏ। ਰਾਤ ਦਾ ਟਾਈਮ ਹੋਣ ਵਾਲਾ, ਬਸ ਹੋਰ ਘੰਟੇ ਕੁ ਤੱਕ ਹਨੇਰਾ ਪੂਰਾ ਹੋ ਜਾਣਾ। ਤੇ ਹੁਣ ਚੱਲੇ ਆ ਅਸੀਂ ਨਹਿਰ ਕੰਨੀ ਚੱਲੇ ਆ ਜੀ ਕਾਕਾ ਜੀ, ਨਦੀ ਤੇ, ਤੇ ਆਪਾਂ ਮੋਟਰ ਬੰਦ ਕਰਨ ਚੱਲੇ ਆ।
ਨਦੀ ਤੇ। ਮੋਟਰ ਬੰਦ ਕਰਨ ਚੱਲੇ, ਸਵੇਰੇ ਚਲਾਵਾਂ ਬਾਬਾ।
ਤੇ ਹਾਂਜੀ ਜੀ, ਬਸ ਉਹ ਵੀ ਕਰ ਲਈਏ, ਤੇ ਉਸ ਤੋਂ ਬਾਅਦ ਅਸੀਂ ਜਾ ਕੇ ਸਵੇਰੇ ਕਰਾਂਗੇ ਵਧੀਆ ਆਲ ਓਵਰ ਖੇਤ ਕਵਰ ਕਰਾਂਗੇ।
ਬਟਨ ਨੱਪਣਾ ਇੱਥੇ ਨੱਪ ਗਿਆ। ਸਵੇਰੇ ਬਣਾਵਾਂਗੇ ਸਾਰੇ। ਬਾਗ ਬੂਗ ਸਾਰੇ ਅੰਬਾਂ ਦੇ ਬਾਗ।
ਵਾਹ ਜੀ, ਅੰਬਾਂ ਦੇ ਬਾਗ ਆ ਵੀ ਦੇਖਾਂਗੇ ਜੀ, ਅੰਬ ਦੇ ਬਾਗ।
ਨਾਈਸ।
ਆ ਚਾਚਾ
ਪਿੰਡ ਪਿੰਡ ਕਿਹੜਾ ਦੱਸਿਆ ਸੀਗਾ?
ਪਿਪਲੀਆ ਮੈਂ
ਪਿਪਲੀਆ ਮਹਿਤੋਂ ਪਿੰਡ ਇਹ ਪੈਂਦਾ ਜੀ ਯੂਪੀ ਦੇ ਵਿੱਚ। ਸਵੇਰੇ ਅਸੀਂ ਸੀਗੇ ਉੱਤਰਾਖੰਡ, ਅੱਜ ਆ ਗਏ ਯੂਪੀ। ਕਦੀ ਯੂਪੀ ਆ ਜਾਂਦੇ ਆ, ਕਦੀ ਉੱਤਰਾਖੰਡ ਵਗ ਜਾਂਦੇ ਆ।
ਇੱਥੋਂ ਪੰਦਰਾਂ ਕਿਲੋਮੀਟਰ ਆ, ਉੱਥੇ ਪੰਦਰਾਂ ਕਿਲੋਮੀਟਰ ਆ ਉੱਤਰਾਂਚਲ ਬਾਰਡਰ ਤੇ ਆ।
ਸਾਡਾ ਹਾਂਜੀ ਇੱਥੋਂ ਦੀ, ਹਾਂਜੀ ਉੱਤਰਾਂਚਲ ਪੰਦਰਾਂ ਕਿਲੋਮੀਟਰ। ਪਹਿਲੇ ਇਹ ਆਪਣਾ ਯੂਪੀ ਜਿਹੜਾ ਤੁਹਾਡਾ ਸੀਗਾ, ਇਹ ਵੀ ਨਾਲ ਉੱਤਰਾਂਚਲ ਵੀ ਇਕੱਠੇ ਹੀ ਹੁੰਦੇ ਸੀਗੇ।
ਸਾਰੇ ਇਕੱਠੇ ਹੁੰਦੇ
ਇਹ ਤਾਂ ਇਕੱਠਾ ਹੀ ਸੀਗਾ ਸਾਰਾ ਕੰਮ। ਪਹਿਲੇ ਉੱਤਰਾਂਚਲ ਕਹਿ ਦਿੰਦੇ ਸੀਗੇ, ਹੁਣ ਖੰਡ ਹੋ ਗਿਆ ਉਹ।
ਆਵੇ ਸਾਡੇ ਇੱਥੇ ਗੋਭੀ ਆਏ ਬੰਦੇ।
ਇਹ ਤਾਂ ਆਪਣੇ ਦਾ ਹਿਸਾਬ ਹੀ ਹੈ ਜੀ ਪੰਜਾਬ
ਹਾਂ, ਨਹੀਂ, ਪੰਜਾਬ 'ਚ ਕਈ ਮਿੱਟੀ ਲਾਉਂਦੇ ਆ।
ਨਹੀਂ, ਆਪਣੇ ਐਵੇਂ ਮਣ ਦਿੰਦੇ, ਮਿੱਟੀ ਵੀ ਲਾ ਦਿੰਦੇ ਆ। ਸਾਹਮਣੇ ਬਦਲਾਂ ਦੇ ਵਿੱਚ ਬਿਜਲੀ ਗੜ ਰਹੀ ਹੈ, ਕਣਕ ਪੂਰੀ ਤੇ ਕੰਮ।
ਇੱਥੋਂ ਰੇਲਵੇ ਲਾਈਨ ਜਾਂਦੀ ਆ।
ਅੱਛਾ, ਉਹ ਸਾਹਮਣੇ ਰੇਲਵੇ ਲਾਈਨ ਹੈ ਜੀ।
ਹਾਂ, ਉੱਚੀ ਉੱਚੀ ਰੇਲਵੇ ਲਾਈਨ।
ਅੱਛਾ ਜੀ,
ਰੇਲਵੇ ਲਾਈਨ ਤੋਂ ਥੋੜਾ ਗਾਂਹ ਜਾਏਗਾ ਜੰਗਲ ਚਾਲੂ ਹੋ ਜੰਗਲ ਚੱਲਦਾ।
ਕੀ ਸ਼ਾਇਦ ਚਾਲੂ ਹੋ ਜਾਊਗਾ ਜੰਗਲ ਜੀ। ਤੇ ਉਹ ਕਿਹੜਾ ਜੰਗਲ ਹੈ ਜੀ?
ਇਹ ਡੰਡੀਆ ਦਾ ਜੰਗਲ ਵੱਜਦਾ।
ਡੜੀਆ ਜੀ, ਤੇ ਡੜੀਆ ਦਾ ਜੰਗਲ।
ਜੰਗਲ ਆ।
ਤੇ ਤੁਸੀਂ ਦੇਖ ਹੀ ਰਹੇ ਹੋ ਜੀ, ਉਧਰ ਮੈਨੂੰ ਲੱਗਦਾ ਮੌਸਮ ਖਰਾਬ ਹੋਇਆ ਹੈ। ਉਹ ਹੋਰ ਪਾਸਾ ਜੀ, ਉਧਰ ਕਿਹੜਾ ਪਾਸਾ ਪੈ ਜਾਂਦਾ? ਬਰੇਲੀ ਹੈ ਉਧਰ?
ਇੱਧਰ ਬਰੇਲੀ, ਬਰੇਲੀ ਇੱਧਰ ਆ, ਇੱਥੇ ਰਾਮਪੁਰ ਆ, ਆਹ ਬਲਾਸਪੁਰ।
ਬਰੇਲੀ ਇੱਧਰ, ਉਧਰ ਬਿਲਾਸਪੁਰ। ਅੱਛਾ ਜੀ,
ਅੱਗੇ ਗਾਰਾ ਗੂਰਾ ਬਹੁਤ ਆ।
ਤੇ ਇੱਧਰ ਆਪਾਂ ਖੜ ਗਏ ਆ ਜੀ ਖੇਤਾਂ ਦੇ ਵਿੱਚ ਆ ਕੇ।
ਹਾਂ, ਮੈਂ ਪੰਜਾਂ ਮਿੰਟਾਂ ਚ।
ਆ ਜਾਓ, ਆ ਜਾਓ, ਆ ਜਾਓ, easy easy easy, fast fast. Motor ਬੰਦ ਕਰਨ ਚੱਲੇ ਨੇ। ਜਿਹੜਾ ਨਹਿਰ ਤੋਂ ਪਾਣੀ ਆਉਂਦਾ ਗਾ, ਉਹ ਪਾਣੀ ਇੱਥੇ ਲੱਗਦਾ ਹੈ। ਤੇ ਪਾਣੀ ਦੀ ਉਹ ਤਾਂ ਵੈਸੇ ਬੋਰ 'ਚ ਵੀ ਘਾਟ ਹੈ ਨਹੀਂ, ਪਾਣੀ ਉਹ ਦਸ ਫੁੱਟ ਤੇ ਆ ਜਾਂਦਾ ਇੱਥੇ। ਤੇ ਦਸ ਫੁੱਟ ਦੀ ਜੇ ਅਗਰ ਆਪਾਂ ਗੱਲ ਕਰੀਏ, ਦਸ ਫੁੱਟ ਹੋਰ ਉੱਪਰ ਹੋ ਜਾਂਦਾ, ਪੰਜ ਫੁੱਟ ਛੇ ਫੁੱਟ ਵੀ ਹੋ ਜਾਂਦਾ ਪਾਣੀ। ਉਹ ਕਦੋਂ ਹੁੰਦਾ? ਜਿੱਦਾਂ ਇਸ ਟਾਈਮ ਜਿਹੜਾ ਪਾਣੀ ਆ ਉਹ ਛੇ ਫੁੱਟ ਤੇ ਹੈ, ਕਿਉਂਕਿ ਬਾਰਿਸ਼ਾਂ ਬੜੀਆਂ ਲੱਗੀਆਂ ਹੋਈਆਂ ਇੱਥੇ। ਤੇ ਕੁਛ ਕੁ ਟਾਈਮ ਬਾਅਦ ਜਦੋਂ ਬਾਰਿਸ਼ਾਂ ਹਟ ਜਾਣਗੀਆਂ ਤੇ ਉਸ ਤੋਂ ਬਾਅਦ ਪਾਣੀ ਹੈ ਪੰਦਰਾਂ ਵੀਹ ਪੱਚੀ ਫੁੱਟ ਤੇ ਹੋ ਜਾਊਗਾ। ਤੇ ਇੱਥੇ ਬੋਰ ਫਿਰ ਵੀ ਦੋ ਸੌ ਢਾਈ ਸੌ ਫੁੱਟ ਤੇ ਕਰਦੇ ਆ, ਤਾਂ ਕਿ ਪੈਂਤੀ ਚਾਲੀ ਸਾਲ ਜਿਹੜਾ ਆਪਣਾ ਪਾਣੀ ਆਉਂਦਾ ਰਹੇ ਜੀ। ਤੇ ਆਹ ਕਿਹੜੇ ਕਾਕਾ ਜੀ ਕਰ ਆਇਓ ਜੀ, ਹੋ ਗਿਆ ਕੰਮ?
ਹੋਰ ਜੀ, ਇੰਨਾ ਹੀ ਕੰਮ ਆ।
ਤੇ ਪਾਣੀ ਵਾਹਵਾ ਲੱਗਿਆ ਹੋਇਆ ਜੀ ਇਸ ਟਾਈਮ, ਪੂਰਾ ਚਿੱਕੜ ਹੋਇਆ ਪਿਆ।
ਹਾਂ, ਪਾਣੀ ਭਰਿਆ ਸੀ, ਕੱਦੂ ਕਰਨਾ, ਫਿਰ ਇੱਕ ਕਰਾਂਗੇ।
ਅੱਛਾ, ਸਵੇਰੇ ਕੱਦੂ ਕਰਨਾ ਜੀ। ਗੁੱਡ ਜੀ, ਗੁੱਡ ਜੀ।
ਹਾਂ, ਫਿਰ ਆਇਆ ਰਾਤ ਨੂੰ ਥੋੜਾ ਥਾਂ ਨਾ ਜ਼ਿਆਦਾ ਉੱਬਲ ਜਾਣਾ, ਫਿਰ ਪਾ ਜ਼ਿਆਦਾ ਭਰ ਜਾਣਾ, ਫਿਰ ਸਵੇਰੇ ਤੜਕੇ ਫਿਰ ਚਲਾ ਲਾਂਗੇ।
ਹਾਂਜੀ, ਅੱਛਾ ਜੀ। ਤੇ ਇਹ ਜਿਹੜੀ ਮੋਟਰ ਲੱਗੀ ਹੈ ਨਹਿਰ ਵਾਲਾ ਪਾਣੀ ਦੀ ਹੈ?
ਇਹ ਹਾਂ ਨਦੀ ਵਾਲਾ ਪਾਣੀ ਆ, ਬੋਰ ਤਾਂ ਕਰਾ ਲਈਏ, ਪਰ ਇੱਥੇ ਪਾਣੀ ਵਾਧੂ ਰਹਿੰਦਾ ਸਾਨੂੰ।
ਅੱਛਾ ਅੱਛਾ ਜੀ, ਪਾਣੀ ਵਾਧੂ ਰਹਿੰਦਾ ਹੈ।
ਹਾਂ, ਬਾਰਿਸ਼ਾਂ ਦੱਬ ਕੇ ਪੈਂਦੀਆਂ ਬਾਰਿਸ਼ਾਂ।
ਹਾਂ, ਬਾਰਿਸ਼ਾਂ ਵੀ ਇੱਥੇ ਦੱਬ ਕੇ ਪੈਂਦੀਆਂ ਨੇ ਜੀ। ਮੈਂ ਤਾਂ ਉਹ ਦੱਸਦਾ, ਇੱਥੇ ਪਾਣੀ ਆਪਣਾ ਛੇ ਫੁੱਟ ਤੇ ਆ ਜਾਂਦਾ ਨਾ, ਪੰਜ ਛੇ ਸੱਤ ਤੇ, ਜਦੋਂ ਬਾਰਿਸ਼ਾਂ ਤੁਸੀਂ ਪਹਿਲੇ ਦੱਸਿਆ ਸੀਗਾ।
ਹਾਂ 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 ਹਾਂ, ਬਸ ਪਹਿਲਾਂ ਬਹੁਤ ਪਾਣੀ ਆ ਜਾਂਦਾ, ਉੱਚਾ ਪਾਣੀ ਵੀ ਆ, ਨੀਵਾਂ ਵੀ ਆ, ਅੱਡੋ ਅੱਡੀ ਆ।
ਨੀਵਾਂ ਵੀ ਹੈ। ਤੇ ਫਿਰ ਉਹ ਬੋਰ ਤਾਂ ਦੋ ਸੌ ਤਿੰਨ ਸੌ ਮੀਟਰ ਤੇ ਫੁੱਟ ਤੇ ਕਰਾਉਂਦੇ ਹੋਣੇ ਆ ਕਿ ਪਾਣੀ ਤੀਹ ਪੈਂਤੀ ਸਾਲ ਤੱਕ ਚੱਲਦਾ ਰਹੇ।
ਹਾਂ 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 ਹਾਂ, ਆਹੀ ਹਾਂ, ਦੋ ਸੌ, ਇੱਕ ਸੌ ਅੱਸੀ, ਦੋ ਸੌ ਬਸ ਇੱਥੇ ਪਹੁੰਚ ਜਾਂਦਾ।
ਇੱਕ ਸੌ ਅੱਸੀ ਦੋ ਸੌ ਸਾਫ਼ ਪਾਣੀ ਜਮਾ ਮਿੱਠਾ।
ਮਿੱਠਾ ਪਾਣੀ ਵਧੀਆ ਵੀਰੇ।
ਇੱਕ ਅਸੀਂ ਦੇਖਿਆ ਸੀਗਾ ਕਬੂਤਰ ਵਰਗਾ ਮੱਛਰ ਤੇ ਇੱਕ ਡੱਡੂ ਵਰਗਾ ਮੱਛਰ ਸੀਗਾ, ਤੇ ਟੱਪਣ ਟੱਪਣ ਵਾਲਾ ਮੱਛਰ। ਇੱਥੇ ਡੱਡੂ ਹੀ ਸਾਨੂੰ ਲੱਭ ਗਏ, ਤੇ ਡੱਡੂ ਇੱਕ ਅੱਧਾ ਨਹੀਂ ਆ, ਬਾਹਲੇ ਨੇ ਡੱਡੂ। ਇਹ ਦੇਖੋ ਟੱਪਦੇ ਨੇ। ਆਹ ਟਪਾਵਾਂ ਇਹਨੂੰ, ਆਹ ਦੇ ਡੱਡੂ ਜੀ।
ਹਾਂ ਹਾਏ
ਤੇ welcome ਹੋ ਗਿਆ, ਕਾਕਾ ਭਾਈ ਨੇ ਅੰਦਰ welcome ਕਰਾਤਾ ਸਾਡਾ।
ਹਾਏ ਹਾਏ, ਤੇ ਅੰਦਰ ਤੇ ਜਦੋਂ ਮਰਜ਼ੀ ਆ ਤੂੰ।
ਤੇ ਇੱਧਰ ਆਪਣਾ ਬਿੱਟੂ ਬਾਈ। ਹਾਂ ਬਿੱਟੂ, ਕਿਵੇਂ ਲੱਗਿਆ ਨਹਾ ਕੇ? ਟੋਬੇ ਜੇ ਤੇ ਨਹਾਤੇ ਆਪਾਂ।
ਨਹਾ ਕੇ ਤਾਂ ਵਧੀਆ ਲੱਗਣਾ ਹੀ ਲੱਗਣਾਗਾ, ਤੇ ਪੰਜਾਬੀ ਬਾਈ ਦੇ ਹਨਾ ਘਰ ਚ ਆ ਕੇ ਯੂਪੀ ਆਪਾਂ ਬਹੁਤ ਵਧੀਆ ਲੱਗਾ
ਹਾਂ, ਉਹ ਹੋਰ ਵਧੀਆ ਲੱਗਦਾ ਹੈ। ਉਹ ਵੀ ਯੂਪੀ ਦੇ ਵਿੱਚ ਆਪਾਂ ਨੂੰ ਜਦੋਂ ਪੰਜਾਬ ਪੰਜਾਬ ਵਰਗਾ ਪਿਆਰ ਮਿਲਦਾ ਹੈ ਤੇ ਇੱਕ ਯੂਪੀ ਦਾ ਵੀ ਟੱਚ, ਮਤਲਬ ਸਟੇਟ ਦਾ ਓਪਰਾ ਵੀ ਨਹੀਂ ਲੱਗਦਾ।
ਤੇ ਆਪਾਂ ਨੂੰ ਕੋਈ ਆ ਓਪਰਾ ਵੀ ਨਹੀਂ ਲੱਗਦਾਗਾ ਵੀ ਆਪਾਂ ਕਿਸੇ ਬਗਾਨਿਆਂ ਦੇ ਘਰੇ ਆ ਗਏ।
ਸਹੀ ਗੱਲ ਹੈ, ਓਪਰਾ ਵੀ ਨਹੀਂ। ਹਾਂ ਸੰਦੀਪ ਮੇਰੀ ਜਾਨ।
ਇਹ ਮੈਨੂੰ ਐਵੇਂ ਲੱਗ ਰਿਹਾ ਜਿਵੇਂ ਮੈਂ ਆਪਦੇ ਘਰੇ ਬੈਠਾ, ਕਿਉਂਕਿ ਸਾਡਾ ਘਰ ਨਾ ਢਾਣੀ ਹੈ ਤੇ ਬਾਈ ਦਾ ਢਾਣੀ ਵਾਲਾ ਹਿਸਾਬ ਕਿਤਾਬ ਹੈ, ਤੇ ਉਵੇਂ ਮਾਹੌਲ ਜਿਹਾ ਲੱਗ ਰਿਹਾ, ਤੇ ਜਿਵੇਂ ਆਪਦੇ ਘਰੇ ਬੈਠੇ ਆ ਤੇ ਬਾਕੀ ਪੰਜਾਬ ਵਾਲਾ ਟੱਚ ਆ ਮਾਹੌਲ ਲੱਗ ਰਿਹਾ।
ਹਾਂ ਹਾਂ, ਕਹਾਣੀ ਹੈ। ਹੂੰ
ਐਵੇਂ ਨੀ ਲੱਗ ਰਿਹਾ ਵੀ ਯੂਪੀ ਜਾਣ ਕੇ ਆਪਾਂ ਬੈਠੇ ਆ ਆਪਾਂ।
ਅੱਛਾ, ਤੇ ਹਾਂ, ਦੋ ਕੁ ਸ਼ਬਦ ਮੇਰੇ ਭਰਾ ਹਰਪਾਲ ਦੇ ਵੀ ਹੋਣੇ ਚਾਹੀਦੇ ਆ।
ਹਾਂ,
ਕੋਈ ਸ਼ਾਇਰੀ ਜੀ ਸੁਣਾ ਦੇ ਅੱਜ, ਮੇਰੇ ਵੀ ਵਲੋਗ 'ਚ ਇੱਕ ਅੱਧੀ ਸ਼ਾਇਰੀ ਅੱਜ ਬੋਲਦੇ।
ਬਹੁਤ ਪਿਆਰ।
ਉਹ ਤਾਂ ਮੈਂ ਪਾਉਂਦਾ ਨਹੀਂਗਾ ਬਿੱਟੂ, ਕੋਈ ਛੋਟੀ ਜੀ ਲਾਈਨ ਉਹ ਹੀ ਬੋਲਦੇ ਵਧੀਆ ਜੀ।
ਸ਼ਾਇਰੀ ਫਿਰ ਆਪਾਂ ਲਿਖ ਕੇ ਸੁਣਾ ਦਾਂਗੇ ਨਾ। ਉਹੀ ਹੁਣ ਕਿਵੇਂ ਆਪਾਂ ਤੈਨੂੰ ਪਤਾ ਸਾਈਕਲ ਚਲਾ ਕੇ ਥੋੜੀ ਮੱਤ ਮਰੀ ਹੁੰਦੀ ਹੈ ਨਾ ਆਪਣੀ, ਤੇ ਆਪਾਂ ਫਿਰ ਠੰਡੇ ਦਿਮਾਗ ਨਾਲ ਲਿਖਦੇ ਨੇ
ਚੱਲ ਕੋਈ ਨਹੀਂ, ਕੋਈ ਨਹੀਂ। ਇੱਧਰ ਬਿੱਟੂ,
ਹਾਰਲੇ ਆ
ਆਪਾਂ।
ਇਹਦੇ ਤੇ ਵੀ ਜਾਵਾਂਗੇ ਕਿਸੇ ਦਿਨ ਅਸੀਂ, ਕਿ ਨਹੀਂ ਜਾਵਾਂਗੇ?
ਆ ਹਾਰਲੇ ਐਡੀਸਨ ਹੈ
ਜ਼ਰੂਰ ਜਾਵਾਂਗੇ, ਬਾਬੇ ਦੀ ਜ਼ਰੂਰ ਕਿਰਪਾ ਹੋਊਗੀ, ਕਿਉਂ ਨਾ ਜਾਵਾਂਗੇ।
ਬਿਲਕੁਲ ਜ਼ਰੂਰ ਜਾਵਾਂਗੇ ਯਾਰ, ਤੇਰੇ ਨਾਲ ਹੀ ਜਾਵਾਂਗੇ ਬਿੱਟੂ, ਖਿੱਚ ਕੇ ਇੱਕੋ ਸਾਈਕਲ ਤੇ ਚਾਰ ਚਾਰ ਬਹਿ ਕੇ ਜਾਵਾਂਗੇ।
ਆ। ਇੱਥੇ ਬਿੱਟੂ ਬੈਠਾ ਹੁਆ, ਹਰਪਾਲ, ਨਿਸ਼ੂ, ਮੈਂ ਮਗਰ ਉਹ ਫਿਰ ਕੇ ਨਾ ਪਤਲਾ ਆ, ਮਗਰ ਹੀ ਸਹੀ ਰਹੂੰਗਾ। ਹੈ ਬੈਕ ਗੇਅਰ ਹੋ ਗਿਆ।
ਮੈਂ ਅੱਗੇ ਹੋ ਗਿਆ।
ਹਾਂ।
ਚੱਲ ਨਾਈਸ ਵੀਰੇ, ਹਾਸੀ ਖੇਡੀ ਕਰਦੇ ਰਹੋ ਤੇ ਮਜ਼ਾਕ ਚ ਹੀ ਸੀ ਦੁਨੀਆ ਟੱਪ ਜਣੀ ਹੈ, ਪਤਾ ਨਹੀਂ ਲੱਗਣਾ, ਇੰਜੋਏ ਕਰਦੇ।
ਹਾਂ ਸਹੀ ਗੱਲ। ਬਾਜੀ ਕੋਈ ਨਾ, ਆ ਥੋੜਾ ਜਿਹਾ ਅਸੀਂ
ਉੱਥੇ ਦੂਰੀ ਉੱਥੇ ਦੂਰੀ ਪੈ ਰਹੀ ਹੈ ਤੈਨੂੰ।
ਦੂਰੀ ਪੈ ਗਈ ਜੀ।
ਆ ਜਾ।
ਨੇੜੇ ਖਿੱਚ ਕੇ ਨੇੜੇ ਕਰ ਲਾ।
ਹਾਂ, ਬਿੱਟੂ ਨੂੰ ਦੂਰੀ ਪੈ ਗਈ ਜੀ, ਸਹੀ ਗੱਲ ਹੈ ਕਿ ਨਹੀਂ?
ਨਹੀਂ ਨਹੀਂ,
ਤੇ ਇੱਧਰ ਆਪਣਾ ਅੱਜ ਰਾਤ ਦਾ ਜਿਹੜਾ ਹੈਗਾ ਲੰਗਰ ਪਾਣੀ ਆ ਗਿਆ ਜੀ ਤੇ ਛਕਦੇ ਆ।
ਉਧਰੋਂ ਨੇੜੇ ਕਰ।
ਤੇ ਏਕਨੂਰ ਵੀਰੇ, ਤੁਸੀਂ ਵੀ ਸਾਡੇ ਨਾਲ ਬਹਿ ਕੇ ਖਾਓਗੇ ਨਹੀਂ ਹੁਣੇ? ਆਜੋ ਆਜੋ ਆਜੋ, ਫਟਾਫਟ ਆਜੋ ਵੀਰੇ। ਤੁਹਾਡੀ ਪਿਆਰੀ ਜੀ ਸਮਾਈਲ ਹੈ ਨਾ, ਦੇਖ ਕੇ ਨਜ਼ਾਰਾ ਆ ਜਾਂਦਾ ਕਿ ਨਹੀਂ ਬਿੱਟੂ? ਇਹ ਬੜਾ ਪਿਆਰਾ ਹੱਸਦਾ ਇਹ।
ਹਾਂ
ਐਦਾਂ ਹੀ ਬਣੀ ਰਹੇ, ਮਹਾਰਾਜ ਕਰੇ। ਤੇ ਲਓ ਜੀ, ਪੰਜਾਬ 'ਚ ਹੀ ਆ ਗਏ ਮੈਨੂੰ ਲੱਗਦਾ, ਬੈਕ ਬੈਕ ਟੂ ਪੰਜਾਬ। ਸਹੀ ਗੱਲ ਹੈ ਕਿ ਨਹੀਂ ਸੰਦੀਪ? ਅੱਜ ਦਾ ਆਪਣਾ ਡਿਨਰ ਹੈ ਜੀ ਤੇ ਆਪਾਂ ਬ੍ਰੇਕਫਾਸਟ ਹੀ ਕਰਿਆ ਸੀ ਜਿਹੜਾ ਮਿਕਸ ਹੀ ਸੀਗਾ ਜੀ ਲੰਚ ਦੇ ਨਾਲ ਤੇ ਬਰੰਚ ਜਿਹਾ ਹੀ ਹੋ ਗਿਆ, ਤੇ ਹੁਣ ਆਪਣਾ ਡਿਨਰ ਚੱਲ ਰਿਹਾ ਡਾਇਰੈਕਟ। ਟਾਈਮ ਦਾ ਪਤਾ ਨਹੀਂ ਲੱਗਦਾ ਜੀ ਕਦੋਂ ਚਾਰ ਪੰਜ ਘੰਟੇ ਬੀਤ ਜਾਣ ਤੇ ਗੱਲਾਂ ਬਾਤਾਂ ਹੁੰਦੀਆਂ ਹੀ ਰਹਿੰਦੀਆਂ ਤੇ ਇਦਾਂ ਹੀ ਚੱਲਦੀਆਂ ਰਹਿਣ ਸਾਡੀਆਂ ਗੱਲਾਂ ਬਾਤਾਂ ਆਲ ਇੰਡੀਆ ਦੇ ਵਿੱਚ, ਇਹੀ ਮਨੋਕਾਮਨਾ, ਇਦਾਂ ਹੀ ਪਿਆਰ ਮਿਲਦਾ ਰਹੇ। ਤੇ ਬਿੱਟੂ ਫਿਰ ਚੱਲ ਮੀਂਹ ਕਣੀ ਤੋਂ ਬਚਾਉਣ ਵਾਸਤੇ ਸਾਈਕਲ ਆਪਣੇ ਥਾਂ ਕਣੀ ਕਰ ਦਈਏ ਕਿ ਨਹੀਂ, ਕਿਸੇ ਥਾਂ ਕਣੀ ਚੰਗੀ। ਚਲਿਏ।
ਚਲੋ ਫਿਰ ਕਰਨੇ ਹੀ ਪੈਣਗੇ,
ਇੱਕ ਤਾਂ ਇਹ ਬਾਲਾ ਸਾਡਾ ਕੰਮ ਖਰਾਬ ਕਰੂ, ਇਹ ਮੈਨੂੰ ਲੱਗਦਾ ਇੱਕ ਅੱਧੇ ਨੂੰ ਚੱਕੂ ਕੰਮ ਇਹਦਾ ਸਾਡਾ।
ਨਾਲ ਹੀ ਲੈ ਜਾਂਗੇ ਇੱਕ ਅੱਧੇ ਨੂੰ ਟੰਗ ਕੇ।
ਹਾਂ, ਇੱਕ ਜੱਟ ਪ੍ਰਭਜੋਤ ਹੈ, ਉਹਦੇ ਡੋਗੀ ਦਾ ਨਾਮ ਕੋਕੋ ਹੈ। ਇੱਧਰ ਆਪਣੇ ਕਾਕੇ ਭਾਈ ਦੇ ਨਾਮ ਡੋਗੀ ਦਾ ਨਾਮ ਵੀ ਜੀ ਕੋਕੋ ਹੀ ਹੈ ਜੀ, ਕਿ ਨਹੀਂ?
ਹਾਂਜੀ।
ਸੱਚੀ?
ਹੂੰ।
ਉਹ ਭੱਜ ਗਿਆ, ਸੰਘ ਗਿਆ ਜੀ, ਬੜੀ ਤੇਜ਼ ਭੱਜਿਆ।
ਅੱਛਾ ਚੰਗਾ ਮਾਤਾ ਜੀ, ਪੈਨੇ ਆ ਜੀ ਅਸੀਂ। ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਧੰਨਵਾਦ। ਹਾਂਜੀ, ਹੁਣ ਭਾਈ ਨੇ ਜਿਹੜੇ ਸਾਰਿਆਂ ਨੂੰ ਹਾਈ ਹੈਲੋ ਕਰ ਰਹੇ ਨੇ ਤੇ ਨਾਲ ਥੰਬਸ ਅਪ ਵੀ ਕਰਤਾ। ਇੱਧਰ ਆਪਣਾ ਬਿੱਟੂ ਤੇ ਇੱਧਰ ਆਪਣਾ ਹਰਪਾਲ ਲਖਾਰੀ, ਜਿਹਨੂੰ ਆਪਾਂ ਕਹਿ ਦਿੰਨੇ ਆ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਅੱਜ ਦਾ ਵਲੋਗ ਇੱਧਰ ਤੁਸੀਂ ਨੀਸ਼ੂ ਨੂੰ ਵੀ ਦੇਖ ਲਓ, ਰਾਤ ਦੀ ਵੀ ਸਤਿ ਸ੍ਰੀ ਅਕਾਲ ਕਰ ਦਿੰਨੇ ਅਸੀਂ। ਤੇ ਇੱਧਰ ਆਪਣਾ ਜਿਹੜਾ ਅੱਜ ਵਲੋਗ ਹੈ ਇੱਥੇ ਸਮਾਪਤੀ ਵੱਲ ਵੱਜਦਾ ਜੀ। ਤੇ ਆਪਾਂ ਹੁਣ ਕੀ ਕਹੀਏ ਜੀ, ਕੰਟੈਂਟ ਅੱਜ ਥੋੜਾ ਜਿਹਾ ਸਿਨੇਮੈਟਿਕ ਮਿਸ ਮਾਰਤਾ ਸੀ, ਪਰ ਜਿੰਨਾ ਵੀ ਦਿੱਤਾ ਹੈਗਾ ਬੈਸਟ ਦੇਣ ਦੀ ਕੋਸ਼ਿਸ਼ ਕਰੀ ਹੈ। ਬਹੁਤ ਬਹੁਤ ਧੰਨਵਾਦ। ਤੇ ਅਗਰ ਵੀਡੀਓ ਤੁਹਾਨੂੰ ਇਹ ਚੰਗੀ ਲੱਗੀ ਹੋਵੇ ਤਾਂ ਪਲੀਜ਼ ਇੱਕ ਛੋਟਾ ਜਿਹਾ ਲਾਈਕ ਦਾ ਬਟਨ ਹੈਗਾ ਤੁਹਾਡੇ ਥੱਲੇ ਨਜ਼ਰ ਆ ਰਿਹਾ ਹੋਣਾ ਵਾ, ਉੱਤੇ ਲਾਈਕ ਐ ਟੱਚ ਕਰਦਾ ਦੱਬ ਦਿਓ ਤੇ ਨਾਲ ਹੀ ਤੁਹਾਡਾ ਸਬਸਕ੍ਰਾਈਬ ਦਾ ਬਟਨ ਹੈ, ਉੱਤੇ ਘੰਟਾ ਵੀ ਹੈਗਾ, ਉਹਨੂੰ ਵੀ ਟੱਚ ਕਰਕੇ ਦੱਬ ਦਿਓ ਤੇ ਘੰਟੀ ਦੀ ਆਵਾਜ਼ ਵੀ ਆ ਜਾਵੇ ਮੈਨੂੰ ਕੰਨਾਂ ਤੱਕ ਮੇਰੇ। ਤੇ ਬਸ ਇੰਨਾ ਹੀ ਹੈ ਜੀ। ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਯਾਰ ਲਾਈਕ ਜ਼ਰੂਰ ਕਰ ਦੇਣਾ। ਧੰਨਵਾਦ ਬਹੁਤ ਬਹੁਤ, ਰੱਬ ਰਾਖਾ, ਚੜ੍ਹਦੀ ਕਲਾ ਤੇ ਗੁੱਡ ਬਾਏ।